ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਦੱਸੋ ਜੀ ਕਿਵੇਂ? ਉਮੀਦ ਕਰਦੇ ਹਾਂ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਲਓ ਜੀ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਰਿਕੁਐਸਟ ਆ, ਪਲੀਜ਼ ਜੇ ਤੁਸੀਂ ਚੈਨਲ ਤੇ ਪਹਿਲੀ ਵਾਰ ਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ, ਵੀਡੀਓ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਮੈਂਟ ਕਰਕੇ ਜ਼ਰੂਰ ਦੱਸਿਓ ਆਪਣੀ ਵੀਡੀਓ ਬਾਰੇ। ਲਓ ਜੀ, ਟਾਈਮ ਆ ਨਾ, ਟਾਈਮ ਜਿਹੜੇ ਹੁਣ 3:30, 4 ਵੱਜ ਗਏ। ਆਪਾਂ ਲਸਣ ਗੰਢਾ ਕੱਟ ਕੇ ਤੇ ਆਪਾਂ ਤੜਕਾਂਗੇ ਜੀ ਸਾਗ, ਤੇ ਆਪਾਂ ਕਰਦੇ ਸਬਜ਼ੀ ਦੀ ਤਿਆਰੀ। ਲਸਣ ਗੰਢਾ ਕੱਟਿਆ ਹੁੰਦਾ ਆਪਾਂ ਨੇ, ਸਾਗ ਤੜਕਾਂਗੇ। ਸੁਬਾਹ ਰਿੜਕਿਆ ਸੀਗਾ ਜੀ ਆਪਾਂ ਦੁੱਧ, ਆਪਾਂ ਹੁਣ ਨਾਲੇ ਮੱਖਣੀ ਗਰਮ ਕਰਦੇ ਹਾਂ, ਨਾਲੇ ਆਪਾਂ ਸਾਗ ਤੜਕ ਲਾਂਗੇ, ਨਾਲੇ ਆਪਾਂ ਆਟਾ ਉਟਾ ਗੁੰਨਦੇ ਹਾਂ। ਤੇ ਆਪਾਂ ਪਾਵਾਂਗੇ ਜੀ ਛੋਟਾ ਜਿਹਾ ਸ਼ੈੱਡ ਆਪਣੇ ਛੋਟੇ ਪਸ਼ੂਆਂ ਵਾਸਤੇ। ਬਾਹਰ ਖੁਰਲੀ ਬਣਾ ਦਾਂਗੇ ਛੋਟੀ ਜਿਹੀ, ਉਂਝ ਤਾਂ ਖੁਰਲੀ ਹੈਗੀ ਸੀ, ਉੱਥੇ ਆਪਾਂ ਨੇ ਪਾਥੀਆਂ ਲਾ ਰੱਖੀਆਂ ਨੇ, ਉਹਦੇ ਨਾਲ ਹੀ ਅੱਗੇ ਆਪਾਂ ਸ਼ੈੱਡ ਹੋਰ ਵਧਾ ਦਾਂਗੇ। ਸਮਾਨ ਆਪਾਂ ਨੇ ਇੱਕ ਲੈ ਆਂਦਾ, ਤਿਆਰੀ ਕਰ ਲਈ ਆਪਾਂ ਨੇ। ਮਿਸਤਰੀ ਪੁੱਛਦੇ ਹਾਂ ਤੇ ਵੀ ਕਿਹੜਾ ਮਿਸਤਰੀ ਮਿਲਦਾ ਹੁੰਦਾ, ਆਪਣੇ ਗੁਆਂਢ 'ਚ ਨੇ ਜੀ ਦੋ ਤਿੰਨ ਮਿਸਤਰੀ, ਇਹਨਾਂ ਨੂੰ ਹਜੇ ਕੰਮ ਨਹੀਂ, ਇਹ ਬਿਜ਼ੀ ਚੱਲ ਰਹੇ ਨੇ। ਇਹਨਾਂ ਨੂੰ ਕਿਹਾ ਸੀ ਵੀ ਸਾਨੂੰ ਤੁਸੀਂ ਕੋਈ ਮਿਸਤਰੀ ਪੁੱਛ ਕੇ ਦੇ ਦਿਓ, ਇਹ ਕਹਿੰਦੇ ਕੋਈ ਨਾ, ਤੁਹਾਨੂੰ ਅਸੀਂ ਕੋਈ ਮਿਸਤਰੀ ਭੇਜ ਦਾਂਗੇ। ਆਪਣੇ 2 ਦਿਨ ਹੀ ਲੱਗਣਗੇ ਜੀ, ਇੱਕ ਦਿਨ ਖੁਰਲੀ ਬਣ ਜੂਗੀ ਛੋਟੀ ਜਿਹੀ, ਇੱਕ ਆਪਾਂ ਉੱਤੇ ਇੱਕ ਚਾਦਰਾਂ ਆਪਾਂ ਉਹ ਕਰਨੀਆਂ ਨੇਗੀਆਂ ਤੇ ਪਾਉਣੀਆਂ ਨੇ। ਚਲੋ ਜੀ, ਆਪਾਂ ਤੁਹਾਨੂੰ ਦਿਖਾਉਂਦੇ ਹਾਂ, ਬਾਹਰ ਚੱਲਦੇ ਹਾਂ, ਆਪਾਂ ਦਿਖਾਉਂਦੇ ਹਾਂ ਤੁਹਾਨੂੰ ਬਾਹਰ ਆਪਾਂ ਸਮਾਨ। ਦਿਨਾਂ ਦਾ ਨਾ ਫਰਕ ਪੈ ਗਿਆ, ਦਿਨ ਕਾਫੀ ਵੱਡੇ ਹੋ ਗਏ, ਵਧੀਆ ਕੰਮ ਕੁੰਮ ਬਣ ਜਾਂਦੇ ਨੇ ਹੁਣ। ਤੇ ਹੁਣ ਕੱਪੜੇ ਕੁੱਪੜੇ ਵੀ ਸਟਿਚ ਹੋ ਜਾਂਦੇ ਨੇ, ਹੋਰ ਕੰਮ ਵੀ ਕਰ ਲੈਂਦੇ ਆਪਾਂ ਨਾਲ ਨਾਲ। ਚਲੋ ਜੀ, ਆਪਾਂ ਉਹ ਦੇਖੋ, ਆਪਾਂ ਦਿਖਾਉਂਦੇ ਹਾਂ ਤੁਹਾਨੂੰ। ਉਹ ਦੇਖੋ ਜੀ, ਉਹ ਲਿਆਂਦੀਆਂ ਨੇ ਆਪਾਂ ਨੇ ਆਹ ਵਾਲੀਆਂ ਚਾਦਰਾਂ। ਆਹ ਲਿਆਂਦੀ ਜੀ ਆਪਾਂ ਚਾਦਰ। ਇਹਨਾਂ ਚਾਦਰਾਂ ਦੇ ਨਾਲ ਹੀ ਆਪਾਂ ਜੋੜ ਪਾ ਦਾਂਗੇ। ਇੱਥੇ ਨਾ ਆਪਾਂ ਜਿਹੜਾ ਇੱਟਾਂ ਪਈਆਂ ਨੇ, ਇੱਧਰ ਆਪਾਂ ਜਿੰਨਾ ਥਾਂ ਹੈਗਾ, ਇੰਨੀ ਥਾਂ 'ਚ ਆਪਾਂ ਖੁਰਲੀ ਬਣਾ ਕੇ ਉਹਨਾਂ ਨੂੰ ਇੱਥੇ ਚਾਦਰਾਂ ਪਾ ਦਾਂਗੇ। ਇਹਨਾਂ ਚਾਦਰਾਂ ਹੁਣ 4 ਫੁੱਟ ਚੌੜੀਆਂ ਨੇ ਇਹ ਵਾਲੀਆਂ ਆਪਣੀਆਂ, ਤਾਂਹ ਵਾਲੀਆਂ 3 ਫੁੱਟ ਸੀਗੀਆਂ। ਇਹ ਉੱਤੇ ਆਪਣੇ ਚਾਰ ਪਈਆਂ ਨੇ, ਇਹ ਹੁਣ ਆਪਣੇ ਤਿੰਨ ਨਾਲ ਸਰ ਜੂਗੇ। ਇੱਥੇ ਨਾ ਆਪਣੇ ਪਸ਼ੂਆਂ ਦਾ ਇੱਕ ਆਪਾਂ ਲਿਆਂਦੀ ਡਰਾਈਵਰੀ, ਇੱਕ ਆਹ ਪੈਪ ਲਿਆਂਦੀ ਤੇ ਆਹ ਇੱਟਾਂ ਨਾਲ ਆਪਣੇ ਖੁਰਲੀ ਦਾ ਸਰ ਜੂਗਾ। ਇੱਥੇ ਆਪਾਂ ਫਰਸ਼ ਲਾ ਦਾਂਗੇ, ਇੱਟਾਂ ਲੈ ਆਵਾਂਗੇ ਹੋਰ। ਆਹ ਦੇਖੋ, ਇੱਧਰ ਸ਼ੈੱਡ ਹੈਗਾ ਸੀ, ਖੁਰਲੀ ਵੀ ਹੈਗੀ ਸੀ, ਇੱਥੇ ਆਪਣੇ ਪਾਥੀਆਂ ਪਈਆਂ ਨੇਗੀਆਂ। ਇਸ ਕਰਕੇ ਫਿਰ ਆਪਾਂ ਖੁਰਲੀ ਇੱਧਰ ਆ ਕੰਧ ਨਾਲ ਇੰਨੀ ਉਰੇ ਤੱਕ ਹੋਰ ਬਣਾ ਦਾਂਗੇ। ਆਹ ਨਾ ਜਿਹੜੇ ਦੋ ਕਟਰੂ ਨੇ, ਇੱਕ ਆਪਣੇ ਆਹ ਕੱਟੀ ਛੋਟੀ, ਇੱਕ ਆਪਣਾ ਛੋਟਾ ਜਿਹਾ ਕੱਟਾ, ਇਹ ਆਪਣੇ ਉਹ ਉੱਥੇ ਹੋ ਜਾਣਗੇ। ਉਹ ਜਿਹੜੇ ਆਪਣੇ ਵੱਡੇ ਕਟਰੂ ਨੇਗੇ, ਉਹ ਵੱਡੀ ਕੱਟੀ ਤੇ ਉਹ ਕੱਟਾ, ਉਹ ਆਪਣੇ ਆ ਜਾਣਗੇ ਜੀ ਬਾਹਰੇ। ਇਹਨਾਂ ਨੂੰ ਛੋਟਿਆਂ ਨੂੰ ਆਪਾਂ ਕਰ ਦਾਂਗੇ ਉੱਥੇ, ਉਹ ਛੋਟੀ ਖੁਰਲੀ ਹੈਗੀ। ਆਹ ਦੋਨੇ ਕਟਰੂ ਬਾਹਰ ਹੋ ਜਾਣਗੇ। ਆਹ ਆਪਣੇ ਮੱਝਾਂ ਇੱਥੇ, ਜਦੋਂ ਆਪਣੀ ਕੋਈ ਮੱਝ ਸੂੰਦੀ ਨਾ, ਉਦੋਂ ਔਖਾ ਹੋ ਜਾਂਦਾ ਜੀ ਮੱਝਾਂ ਦਾ, ਭੀੜ ਹੋ ਜਾਂਦੀ ਆ। ਪਹਿਲਾਂ ਆਪਾਂ ਕਹਿੰਦੇ ਸੀ ਵੀ ਇੱਧਰ ਖੁਰਲੀ ਅੱਗੇ ਵਧਾ ਦਿੰਦੇ, ਇੱਧਰ ਫਿਰ ਆਪਾਂ ਨੂੰ ਔਖਾ ਸੀ ਜੇ ਆਪਾਂ ਨਾ ਕਣਕ ਕੁਣਕ ਤਾਰਦੇ ਆ, ਨਹੀਂ ਆਪਾਂ ਆਹ ਵਾਲੀ ਕੰਧ ਨਾਲ ਖੁਰਲੀ ਇੱਧਰ ਕਰ ਦਿੰਦੇ। ਇੱਧਰ ਆਪਣੇ ਦਾਣੇ ਵਾਲੇ ਢੋਲ ਢੂਲ ਪਏ ਨੇ, ਆਹ ਟਰੈਕਟਰ ਖੜਾ, ਇੱਧਰ ਆਪਣੇ ਕਣਕ ਵਾਲਾ ਢੋਲ ਪਿਆ, ਹੋਰ ਸਮਾਨ ਲਟਰ ਪਟਰ ਬਹੁਤ ਕੁਛ ਪਿਆ ਇੱਧਰ। ਫਿਰ ਆਪਾਂ ਨਾ ਸਾਰੇ, ਫਿਰ ਇੱਧਰ ਆਪਾਂ ਕਣਕ ਤਾਰਨੀ ਤੇ ਆਪਣੇ ਦੋ ਟਰਾਲੀਆਂ ਕਣਕ ਦੀਆਂ ਤਾਰਦੇ ਹਾਂ ਆਪਾਂ ਸ਼ੈੱਡ 'ਚ। ਮੀਂਹ ਮੂੰਹ ਆ ਜਾਂਦਾ, ਫਿਰ ਉਹਦੇ ਨਾਲ ਬਾਹਰ ਢੱਕਣੀ ਢੁਕਣੀ ਔਖੀ ਹੋ ਜਾਂਦੀ ਹੈ। ਇਸ ਕਰਕੇ ਫਿਰ ਆਪਣੇ ਕਣਕ ਦਾ ਔਖਾ ਹੋ ਜਾਊਗਾ। ਫਿਰ ਆਪਣਾ ਕਦੇ ਪਰਮਾਤਮਾ ਨੇ ਚਾਹਿਆ ਆਪਾਂ ਉੱਧਰ ਵੱਡਾ ਸ਼ੈੱਡ ਪਾ ਦਾਂਗੇ। ਹੁਣ ਆਪਾਂ ਛੋਟਾ ਜਿਹਾ ਇੱਧਰ ਹੀ ਪਾਵਾਂਗੇ। ਹੁਣ ਤਾਂ ਆਪਾਂ ਇਹਦੀ ਸੇਧ ਇੰਨਾ ਕੁ ਪਾਉਣਾ ਜੀ ਉਹਨਾਂ ਨੂੰ, ਇੰਨੀ ਕੁ ਚੌੜਾਈ ਦਾ। ਫਿਰ ਆਪਣਾ ਜਿਹੜੀ ਤੁਹਾਨੂੰ ਸਾਰੀ ਕੰਧ ਦਿਸਦੀ ਆ, ਇਹਦੀ ਸੇਧ ਆਪਾਂ ਸਾਰਾ ਨੂੰ ਉੱਚਾ ਚੱਕ ਕੇ ਪਾ ਦਾਂਗੇ ਆਪਾਂ ਕੋਠੀ ਦੇ ਮਗਰ। ਆਹ ਦੋਨੇ ਗੇਟ ਵਿੱਚ ਕਵਰ ਹੋ ਜਾਣਗੇ, ਮੂਹਰੇ ਉੱਚਾ ਉਹਨਾਂ ਤੱਕ ਪਾ ਦਾਂਗੇ ਆਪਾਂ ਮੁੜਵੀਆਂ ਚਾਦਰਾਂ ਜਿਹੜੀ ਆਪਾਂ ਨੂੰ ਉੱਧਰ ਨਹੀਂ ਨਾ, ਉਹ ਦੇਖੋ ਪਾਈਆਂ ਹੋਈਆਂ।
ਉਹ ਰੋਟੀਆਂ ਵਾਲੇ ਤੇ ਕੋਟੇ ਤੇ ਉਹੋ ਜਿਹੀਆਂ ਚਾਦਰਾਂ ਪਾਵਾਂਗੇ ਜੀ ਆਪਾਂ ਇੱਧਰ। ਫਿਰ ਮੁੜਮਾ ਸਾਰੀਆਂ ਫਿਰ ਆਪਾਂ ਇਹ ਚਾਦਰਾਂ ਕਬਾੜ ਚੋਂ ਵਗ ਜਾਣਗੀਆਂ, ਤਾਂਹੀਓ ਫਿਰ ਆਪਾਂ ਨੇ ਉਹ ਕਰਤਾ ਵੀ ਚਲੋ ਇਹ ਆਪਾਂ ਪਹਿਲਾਂ ਪੁਰਾਣੀਆਂ ਲੈ ਕੇ ਆਉਣ ਦੀ ਸਲਾਹ ਸੀ। ਪੁਰਾਣੀਆਂ ਚਾਦਰਾਂ ਨਾ ਖਰਾਬ ਸੀਗੀਆਂ ਜੀ, ਉਹਦੇ ਵਿੱਚ ਗਲੀਆਂ ਗੁਲੀਆਂ ਸੀਗੀਆਂ, ਜੇ ਗਲੀਆਂ ਨਾ ਹੁੰਦੀਆਂ ਫਿਰ ਤਾਂ ਲੋਟ ਆ ਜਾਂਦੀਆਂ। ਆਪਾਂ ਨੂੰ ਐਂ ਸੀ ਵੀ ਚੱਲ ਪੁਰਾਣੀਆਂ ਚਾਦਰਾਂ ਨਾਲ ਹੀ ਆਪਾਂ ਡੰਗ ਸਾਰ ਲਾਂਗੇ, ਵੀ ਫਿਰ ਆਪਾਂ ਨੂੰ ਸਾਲ 6 ਮਹੀਨੇ ਨੂੰ ਆਪਾਂ ਨੂੰ ਉਤਾਰਨੀਆਂ ਪੈਣਗੀਆਂ, ਫਿਰ ਆਪਾਂ ਵੱਡਾ ਸ਼ੈੱਡ ਪਾਵਾਂਗੇ। ਇਸ ਕਰਕੇ ਪੁਰਾਣੀਆਂ ਚਾਦਰਾਂ ਸਹੀ ਨਹੀਂ ਲੱਗੀਆਂ, ਫਿਰ ਆਪਾਂ ਨੇ ਨਵੀਂ ਲਿਆਂਦੀਆਂ ਕਿ ਨਵੀਆਂ ਖਰਚਾ ਤਾਂ ਕੁਝ ਜ਼ਿਆਦਾ ਪੈ ਗਿਆ ਆਪਾਂ ਨੂੰ। ਇਸ ਕਰਕੇ ਫਿਰ ਚਾਦਰਾਂ ਨਹੀਂ ਸਹੀ ਸੀਗੀਆਂ ਜੀ ਉਹ, ਉਹਦੇ ਵਿੱਚ ਨਾ ਗਲੀਆਂ ਸੀਗੀਆਂ। ਫਿਰ ਪਸ਼ੂਆਂ ਤੇ ਜਦੋਂ ਮੀਂਹ ਕਣੀ ਹੁੰਦਾ, ਉੱਤੇ ਕਣੀਆਂ ਪਈ ਗਈਆਂ, ਫਿਰ ਐਵੇਂ ਔਖਾ ਸੀਗਾ ਜੀ। ਮੀਂਹ ਹੁਣ ਮੂਹਰੇ ਗਾਹਾਂ ਸਾਉਣ ਭਾਦੋਂ ਚ ਮੀਂਹ ਪੈ ਜਾਂਦੇ ਨੇ, ਕਟਰੂਆਂ ਨੂੰ ਨਾ ਔਖਾ ਸੀਗਾ। ਫਿਰ ਇਸ ਕਰਕੇ ਹੁਣ ਆਪਾਂ ਨੇ ਨਵੀਂ ਲਿਆਂਦੀ ਆ। ਤੇ ਚਲੋ ਜੀ, ਆਪਾਂ ਨਾ ਹੁਣ ਆਹ ਚੀਰ ਲਿਆ ਲਸਣ ਗੰਢਾ, ਲਸਣ ਗੰਢਾ ਛਿੱਲ ਲਿਆ ਆਪਾਂ ਨੇ। ਤਾਰ ਤੇ ਕੱਪੜੇ ਧੋਤੇ ਪਏ ਨੇ, ਆਪਾਂ ਲਾਹੁਣੇ ਨੇਗੇ, ਹੁਣ ਆਪਾਂ ਲਾਹ ਕੇ ਕਰਦੇ ਹਾਂ ਤੈਅ। ਅੱਜ ਨਾ ਕੱਪੜੇ ਧੋਂਦੀ ਸੀ ਜਦੋਂ ਮੈਂ ਸੁਕਾਉਂਦੀ ਸੀਗੀ, ਇੱਕ ਨੁਕਸਾਨ ਹੋ ਗਿਆ ਸਮਾਂ ਤੇ। ਤੋਂ ਸੁੱਕੀ ਜਾਂਦੇ ਸੀ ਕੱਪੜੇ, ਦੋ ਕੁ ਸੂਟ ਸੀਗੇ, ਕੋਈ ਬਾਹਲਾ ਟਾਪਾ ਭਰਿਆ ਨਹੀਂ ਸੀਗਾ ਜੀ ਉਹ। ਤੇ ਉਹ ਚੱਲਦੀ ਚੱਲਦੀ ਪਤਾ ਨਹੀਂ ਕੀ ਹੋ ਗਿਆ, ਉਹ ਇੱਕੋ ਲਖਤ ਉੱਤੋਂ ਸਾਰੀ ਟੁੱਟ ਗਈ। ਕੜਕ ਕੜਕ ਹੋਣ ਲੱਗ ਗਿਆ, ਮੈਂ ਕਿਹਾ ਪਤਾ ਨਹੀਂ ਕੀ ਟੁੱਟ ਗਿਆ ਵਿੱਚ ਇਹਦੇ, ਕੀ ਹੋ ਗਿਆ। ਤੇ ਤੁਹਾਨੂੰ ਦਿਖਾਉਂਦੇ ਸਾਰੀ। ਹੁਣ ਦੇਖੋ, ਧੋਣ ਵਾਲਾ ਤਾਂ ਕੰਮ ਸਰ ਜੂਗਾ ਆਪਣਾ, ਤੇ ਧੋਣ ਵਾਲਾ ਤਾਂ ਸਰ ਜੂ, ਸੁਕਾਉਣ ਵਾਲਾ ਆਪਾਂ ਦੇਖਦੇ ਹਾਂ, ਪੁੱਛਦੇ ਹਾਂ ਮਕੈਨਿਕ ਨੂੰ ਵੀ ਕਿਵੇਂ ਉੱਤੋਂ ਸੈੱਟ ਆਉਂਦਾ ਕਿ ਨਹੀਂ, ਤੁਹਾਨੂੰ ਦਿਖਾਉਂਦੇ ਹਾਂ ਆਪਾਂ। ਨਹੀਂ ਫਿਰ ਆਪਾਂ ਚਲੋ ਆਹ 6 ਕੁ ਮਹੀਨੇ ਸਾਰ ਲਾਂਗੇ, ਹੁਣ ਇਸੇ ਤਰ੍ਹਾਂ ਧੋ ਧੂ ਲਿਆ ਕਰਾਂਗੇ। ਨਹੀਂ ਆਪਾਂ ਗਰਮੀ 'ਚ ਤਾਂ ਹੱਥੀਂ ਧੋਣੇ ਹੀ, ਬਾਹਲਾ ਆਪਾਂ ਲਾਲਚ ਨਹੀਂ ਕਰਦੇ ਮਸ਼ੀਨ ਦਾ। ਗਾਹਾਂ ਮੂਹਰੇ ਸਰਦੀਆਂ ਵੇਲੇ ਨੂੰ ਆਪਾਂ ਨਵੀਂ ਮਸ਼ੀਨ ਲਿਆਵਾਂਗੇ। ਹੁਣ ਇਹਨਾਂ ਮਸ਼ੀਨ ਨੂੰ 8-9 ਸਾਲ ਹੋ ਗਏ ਸੀਗੇ, ਇਸ ਕਰਕੇ ਹੁਣ ਤੁਹਾਨੂੰ ਦਿਖਾਉਂਦੇ ਹਾਂ ਮਸ਼ੀਨ ਆਪਾਂ। ਆਹ ਦੇਖੋ ਜੀ, ਮਸ਼ੀਨ ਤਾਂ ਆਪਣੀ ਵਧੀਆ ਪਈ ਸੀ ਹਾਲਤ ਸਾਰਾ ਕੁਛ। ਆਹ ਦੇਖੋ, ਆਹ ਟੁੱਟ ਗਿਆ ਸਾਰਾ ਕੁਛ ਇਹਦਾ, ਆਹ ਸਾਈਡ ਨਾ ਸਾਰੀ ਟੁੱਟ ਗਈ। ਆਹ ਚੱਕੋ, ਇਹ ਪਤਾ ਨਹੀਂ ਕਿਵੇਂ ਬੋਦੀ ਜਿਹੀ ਹੋ ਰਹੀ ਹੈ, ਐਂ ਟੁੱਟੀ ਜਾਂਦੀ ਆ। ਲੈ ਦੇਖੋ, ਲੈ ਇਹ ਸਾਰਾ ਟੁੱਟ ਕੇ ਨਾ ਵਿੱਚ ਡਿੱਗ ਗਿਆ ਇਹਦੇ, ਦੇਖ ਸਕਦੇ ਹੋ ਤੁਸੀਂ। ਆਹ ਕੱਲਾ ਰਹਿ ਗਿਆ ਹੁਣ, ਇਹ ਤਾਂ ਸਹੀ ਆ, ਧੋਣ ਵਾਲਾ ਆਪਣਾ ਸਹੀ ਆ, ਆਹ ਸਾਰੇ ਸਹੀ ਨੇ। ਗੱਲ ਕਰੋ, ਪੁੱਛਦੇ ਆ ਮਕੈਨਿਕ ਨੂੰ ਵੀ ਕੀ ਬਣੂਗਾ ਧੋਣ ਵਾਲਾ ਵੀ ਉੱਤੇ ਜੇ ਤੇ ਇਹਦੇ ਲੱਗ ਗਿਆ ਟਾਪਾ ਜਿਹਾ, ਫਿਰ ਤਾਂ ਠੀਕ ਆ ਜੀ, ਆਪਾਂ ਦੇਖ ਲਾਂਗੇ। ਨਹੀਂ ਚੱਲ ਹੁਣ ਤਾਂ ਕੱਪੜੇ ਐਵੇਂ ਸੁੱਕ ਜਾ ਕਰਨਗੇ, ਧੁੱਪ ਵਾਧੂ ਚੱਲਦੀ ਆ। ਹੁਣ ਧੋਣ ਧੂਣ ਦਾ ਤਾਂ ਆਪਾਂ ਫਿਰ ਗਰਮੀ 'ਚ ਧੋਂਦੇ ਨਹੀਂਗੇ, ਸਰਦੀਆਂ 'ਚ ਹੀ ਧੋਂਦੇ ਨੇ, ਕਿ ਗਰਮੀ 'ਚ ਸੁਕਾਉਣ ਦਾ ਲਾਲਚ ਕਰ ਲੈਣਾ, ਧੋਣ ਦਾ ਤਾਂ ਆਪਾਂ ਨੂੰ ਕੋਈ ਬਾਹਲਾ ਲਾਲਚ ਨਹੀਂ ਹੁੰਦਾ ਜੀ। ਇਸ ਕਰਕੇ ਹੁਣ ਮਸ਼ੀਨ ਦਾ ਦੇਖਦੇ ਹਾਂ ਕੀ ਬਣਦਾ। ਅੱਜ ਇੱਕ ਨੁਕਸਾਨ ਵੀ ਹੋ ਗਿਆ। ਲੋ ਜੀ, ਇੱਧਰ ਆਪਾਂ ਧਰਤੀ ਮੱਖਣੀ ਗਰਮ ਹੋਣੀ, ਆਪਾਂ ਸਮਾਨ ਸਾਂਭਦੀ ਅੰਦਰੋਂ ਹੁਣ, ਤੇ ਆਪਾਂ ਧਨੀਆ ਪਾ ਕੇ ਧਰ ਦਈਏ ਫਰਿੱਜ 'ਚ ਲਿਫਾਫੇ 'ਚ, ਤੇ ਉਹ ਮਧਾਣੀ ਧਰ ਦਈਏ ਥੱਲੇ ਆਪਾਂ। ਇੱਕ ਨਾ ਆਪਾਂ ਲਿਆਂਦੀ ਹੈ ਜੀ ਆਹ ਢੋਲੀ ਨਵੀਂ ਦੁੱਧ ਵਾਲੀ, ਇਹ 'ਚ ਆਪਾਂ ਅੱਜ ਨਵੀਂ ਢੋਲੀ 'ਚ ਪਾਵਾਂਗੇ ਦੁੱਧ ਡੇਅਰੀ 'ਚ ਪਾ ਕੇ ਆਉਣ ਵਾਸਤੇ। ਉਂਝ ਨਾ ਆਪਣੇ ਛੋਟੀਆਂ ਢੋਲੀਆਂ ਸੀਗੀਆਂ, ਜਿਵੇਂ ਤੁਹਾਨੂੰ ਦਿਖਾਉਣਾ, ਉਹ ਦੇਖੋ ਬਾਲਟੀ 'ਚ ਪਈ ਆ ਸੰਤਰੀ ਜੀ। ਉਹ 5 ਲੀਟਰ ਵਾਲੀ ਸੀ, ਛੋਟੀ ਸੀ, ਫਿਰ ਆਪਾਂ ਨੂੰ ਦੋ ਲੈ ਕੇ ਜਾਣੀਆਂ ਪੈਂਦੀਆਂ ਸੀਗੀਆਂ। ਹੁਣ ਆਪਣੇ ਇੱਕ ਢੋਲੀ 'ਚ ਪੈ ਜਾ ਕਰੂਗਾ, ਦੋ ਢੋਲੀਆਂ ਨਾ ਲਿਜਾਣੀਆਂ ਔਖੀਆਂ ਸੀਗੀਆਂ ਸਕੂਟਰ ਤੇ ਮੂਹਰੇ ਧਰ ਕੇ। ਤੇ ਇਹਨੂੰ ਹੁਣ ਬੇਟਾ ਵੀ ਲੈ ਜਾ ਕਰੂਗਾ, ਤੁਰ ਕੇ ਵੀ ਪਾਇਆ ਆਇਆ ਕਰਨਗੇ। ਫਿਰ ਤੁਰ ਕੇ ਨਾ ਜਾਣਾ ਦੂਰ ਸੀ ਡੇਅਰੀ ਆਪਣੇ, ਫਿਰ ਔਖਾ ਹੁੰਦਾ ਸੀਗਾ। ਕੁਛ ਆਪਣੇ ਇੱਕ ਦੋ ਘਰ ਲੱਗੇ ਹੋਏ ਨੇ। ਹੁਣ ਆਪਣੇ ਮੱਝਾਂ ਨਾ ਸਾਰੀਆਂ ਸੂਈਆਂ ਹੋਈਆਂ ਨੇ, ਦੁੱਧ ਦੇਈ ਜਾਂਦੀਆਂ ਨੇਗੀਆਂ। ਇਸ ਕਰਕੇ ਆਪਾਂ ਫਿਰ ਕੋਈ ਜਿੰਨਾ ਕੁ ਰਿੜਕਣਾ ਦਾ ਆਪਾਂ ਰਿੜਕ ਲੈਂਦੇ ਹਾਂ। ਇੱਕ ਰਿੜਕਦਾ ਨਹੀਂ ਆਪਾਂ ਰੋਜ਼ ਲਈਏ, ਪਤਾ ਕੀ ਆਪਾਂ ਨਾ ਲੱਸੀ ਨਹੀਂ ਆਪਣੇ ਪੀਂਦੇ, ਲੱਸੀ ਇਕੱਲੀ ਮੈਂ ਹੀ ਪੀਂਦੀ ਹਾਂ ਤੇ ਆਪਣੇ ਇਹ ਨਹੀਂ ਪੀਂਦੇ ਦੋਨੋਂ ਪਿਓ ਪੁੱਤ, ਤੇ ਆਪਾਂ ਦਹੀਂ ਦੂਹੀਂ ਜਮਾ ਲੈਂਦੇ ਹਾਂ। ਫਿਰ ਆਪਾਂ ਨਾ ਮਲਾਈ ਇਕੱਠੀ ਕਰਕੇ 2-4 ਦਿਨਾਂ ਦੀ, ਨਾਲੇ ਆਪਣੇ ਘਿਓ ਹੋ ਜਾਂਦਾ ਗਾ, ਨਾਲੇ ਆਪਾਂ ਦੁੱਧ ਰਿੜਕ ਲੈਂਦੇ ਹਾਂ। ਤੇ ਫਿਰ ਆਪਾਂ ਬਹੁਤਾ ਨਹੀਂ ਰਿੜਕਦੇ ਹੈਗੇ, ਫਿਰ ਆਪਾਂ ਸਾਰਾ ਡੇਅਰੀ 'ਚ ਪਾ ਦਿੰਦੇ ਜੀ। ਆਪਣੇ ਖਾਣ ਪੀਣ ਜੋਗਰਾ ਘਿਓ ਵਧੀਆ ਹੋ ਜਾਂਦਾ ਗਾ। ਫਿਰ ਬਾਹਲਾ ਕਿ ਪਰਿਵਾਰ ਛੋਟੇ, ਘਿਓ ਵੀ ਬਾਹਲਾ ਕੀ ਕਰਨਾ ਨਾ, 8-10 ਕਿਲੋ ਘਿਓ ਸਾਨੂੰ ਵਾਧੂ ਰਹਿੰਦਾ ਜੀ। ਫਿਰ ਨਾਲ ਦੀ ਨਾਲ ਆਪਾਂ 12 ਮਹੀਨੇ 30 ਦਿਨ ਮਲਾਈ ਰਿੜਕਦੇ ਰਹਿੰਦੇ ਹਾਂ, ਨਾਲ ਦੀ ਨਾਲ ਆਪਣੇ ਘਿਓ ਪਈ ਜਾਂਦਾ ਜੀ। ਦੇਖੋ ਇੱਧਰ ਧਰ ਰੱਖਿਆ ਆਪਾਂ ਦੁੱਧ ਗਰਮ ਆਪਣੀ, ਇੱਧਰ ਆਪਾਂ ਧਰ ਰੱਖਿਆ ਮੱਖਣੀ ਗਰਮ ਹੋ ਗਈ ਗਰਮ। ਚਲੋ ਆਪਾਂ ਗਰਮ ਕਰਕੇ ਇੱਧਰ ਆਪਾਂ ਤੜਕਦੇ ਹਾਂ ਸਾਗ, ਨਾਲੇ ਆਪਣਾ ਸਾਗ ਤੜਕ ਲਾਂਗੇ, ਨਾਲੇ ਮੱਖਣੀ ਗਰਮ ਹੋ ਜੂਗੀ। ਫਿਰ ਆਪਾਂ ਘਿਓ ਪਾਉਣ ਦਾਂਗੇ, ਆਪਾਂ ਚੋ ਕੇ ਲਿਆਵਾਂਗੇ ਜੀ ਧਾਰਾਂ। ਛੋਟੇ ਕਟਰੂ ਨੇ ਨਾ ਜਲਦੀ ਧਾਰਾਂ ਨੂੰ ਉਹ ਕਰਦੇ ਨੇ ਜੀ, ਤੇ ਰਿੰਗਦੇ ਨੇ ਨਾ, ਭੁੱਖ ਲੱਗਦੀ ਹੈ ਫਿਰ ਇਹਨਾਂ ਨੂੰ, ਕੱਖ ਨਹੀਂ ਨਾ ਖਾਂਦੇ ਜਿਹੜਾ ਆਪਣਾ ਛੋਟਾ ਕੱਟਾ ਗਾ। ਆ ਦੇਖੋ ਸੁਣ ਸੁਣਦੀ ਆਵਾਜ਼, ਉਹ ਨਾ ਕੱਖ ਨਹੀਂ ਖਾਂਦਾ ਹੈਗਾ, ਉਹਨੂੰ ਫਿਰ ਭੁੱਖ ਲੱਗ ਜਾਂਦੀ ਹੈ, ਛੇਤੀ ਰਿੰਗਣ ਲੱਗ ਜਾਂਦਾ 5 ਕੁ ਵਜੇ। ਹਲੇ 5 ਵਜੇ 'ਚ ਤਾਂ ਰਹਿੰਦੇ ਨੇ ਮਿੰਟ, ਫਿਰ ਆਪਾਂ 5:15 ਵਜੇ ਧਾਰਾਂ ਚੋਣ ਲੱਗ ਜਾਂਗੇ। ਕੁਛ ਆਪਾਂ ਇਕੱਲੇ ਜਾਣੇ, ਮੈਂ ਇਕੱਲੀ ਓ ਚੋਂਦੀ ਹਾਂ ਧਾਰਾਂ ਹੀ, ਇਸ ਕਰਕੇ ਆਪਾਂ ਨੂੰ ਟਾਈਮ ਲੱਗ ਜਾਂਦਾ, ਮੈਨੂੰ ਘੰਟਾ ਪੌਣਾ ਘੰਟਾ ਲੱਗ ਜਾਂਦਾ ਧਾਰਾਂ ਚੋਂਦੇ, ਛੋਟੇ ਕਟਰੂ ਨੇ ਚੰਗਾਉਂਦੇ ਨੂੰ ਟਾਈਮ ਲੱਗ ਜਾਂਦਾ, ਤਾਂ ਕਰਕੇ ਆਪਾਂ ਹੌਲੀ ਹੌਲੀ ਚੋਈ ਜਾਂਦੇ ਹਾਂ। ਉਹ ਦੇਖੋ ਤੁਹਾਨੂੰ ਦਿਖਾਉਂਦੇ ਆ, ਉਹ ਖੜਾ ਗਾ ਦੇਖੋ, ਉਹਨੂੰ ਪੂਰਾ ਐ ਹੋ ਰਿਹਾ ਵੀ ਛੇਤੀ ਮੈਂ ਦੁੱਧ ਪੀ ਲਾਂ। ਦੇਖ, ਛੋਟਾ ਜਿਹਾ ਇਹ। ਉਹ ਕੱਟੀ ਆਪਣੀ ਵੱਡੀ ਆ ਮਹੀਨਾ, ਇਹ ਮਹੀਨਾ ਛੋਟਾ ਜੀ। ਕੱਖ ਵਾਧੂ ਨੇ ਮੂਹਰੇ ਦੇ ਨਾ ਦੇ।
ਕੱਖ ਵਾਧੂ।
ਚਲੋ ਲੇਟੀ ਪਾਉਣਾ ਇਹਨਾਂ ਮੂਹਰੇ। ਚਲੋ ਆਪਾਂ ਲੇਟੀ ਪਾ ਦਈਏ ਮੱਝਾਂ ਨੂੰ। ਹਾਏ ਮਾਰੀ ਨਾ। ਦੇਖ ਕਿੰਨੀ ਕਾਹਲੀ ਕਰਦੀ ਆ। ਚੱਲ ਇੱਧਰ। ਹਟ ਜਾ, ਤੈਨੂੰ ਵੀ ਲਿਆਉਣੀ ਆ। ਨਾ। ਐਡੀ ਜਰਾਦ ਮਿੱਟਦੀ ਨਹੀਂ ਨਾ। ਚਲੋ ਇੱਧਰ।
ਲਓ ਜੀ, ਪਹਿਲਾਂ ਆਪਾਂ ਚੋਵਾਂਗੇ ਆਹ ਮੈਂਸ ਦੀ ਧਾਰ, ਫਿਰ ਆਪਾਂ ਵਿਚਾਲਲੀ ਦੀ, ਫਿਰ ਉਹਦੀ ਤਾਜੀ ਦੀ। ਇਹਨਾਂ ਦਾ ਚੋ ਕੇ ਆਪਾਂ ਪਾ ਦਾਂਗੇ ਢੋਲੀ 'ਚ। ਚਲੋ ਆਪਾਂ ਕੱਟਾ ਛੱਡੀਏ। ਚਲੋ ਕੱਟਾ ਤੁਸੀਂ ਛੱਡੋ। ਮੇਰੀ ਧਾਰਾਂ ਚੋਣ ਦੀ ਜ਼ਿੰਮੇਵਾਰੀ ਇਹਨਾਂ ਦੀ, ਕਟਰੂ ਛੱਡਣ ਦੀ। ਦੇਖੋ, ਅਸੀਂ ਰਲ ਮਿਲ ਕੇ ਸਾਡਾ ਫਾਰਮ ਸਾਂਭਦੇ ਆ ਮੱਝਾਂ ਵਾਲਾ। ਇਹ ਨਾ ਕੱਟਾ ਵੱਡਾ ਹੋ ਰਿਹਾ ਗਾ, ਹੈਰਾਨ ਕਰਦਾ, ਮੈਥੋਂ ਬੰਨ੍ਹਿਆ ਨਹੀਂ ਜਾਂਦਾ, ਖਿੱਚ ਕੇ ਲੈ ਜਾਂਦਾ ਈ। ਆਹ ਦੇਖੋ, ਬਹੁਤ ਹੈਰਾਨ ਕਰਦਾ ਈ। ਪੈਪ ਕਿੱਥੇ ਤੱਕ ਹਾਂ ਇਹਦੇ ਕੁੰਡੀ 'ਚ ਕੀ ਆ? ਖੜੋ ਪੁੱਠੀ ਹੋ ਕੇ। ਬਈ ਆਪਣਾ ਛੋਟੀ, ਇਹ ਸਾਰਿਆਂ ਤੋਂ ਛੋਟਾ ਕਟਰੂ ਆ ਵਿਚਾਰਾ ਕੱਟਾ, ਇਹਨੂੰ ਸਾਰਿਆਂ ਤੋਂ ਮਗਰੋਂ ਚੋਂਦੇ ਆਪਾਂ। ਇਹ ਦੋ ਮੱਝਾਂ ਚੋਤੀਆਂ, ਇਹ ਆਪਣੀ ਰਹਿ ਗਈ ਲਾਸਟ ਮੱਝ। ਹੁਣ ਆਪਾਂ ਚੋ ਦਈਏ ਧਾਰ ਇਹਦੀ। ਇਹ ਕੱਖ ਨਹੀਂ ਨਾ ਖਾਂਦਾ ਹਜੇ, ਇਹਨੂੰ ਭੁੱਖ ਲੱਗਦੀ ਆ ਵਿਚਾਰੇ ਨੂੰ, ਕਦੋਂ ਦਾ ਰਿੰਗਣ ਲੱਗਿਆ ਪਿਆ ਸੀ। ਲੋ ਜੀ, ਧਾਰਾਂ ਆਪਾਂ ਨੇ ਚੋਤੀਆਂ। ਆਪਾਂ ਨਾ ਇੱਧਰ ਮੱਖਣੀ ਵੀ ਗਰਮ ਕਰਤੀ, ਦੁੱਧ ਪਾਤਾ ਆਪਾਂ। ਅੱਜ ਤਾਂ ਆਪਾਂ ਨਵੀਂ ਢੋਲੀ 'ਚ ਦੁੱਧ ਪਾਇਆ। ਨਵੀਂ ਢੋਲੀ 'ਚ ਦੁੱਧ ਪਾਉਣ ਦਾ ਵੀ ਆਪਾਂ ਨੂੰ ਚਾਅ ਗਾ, ਕਿਉਂਕਿ ਪਤਾ ਕੀ ਹੈ, ਇੱਕ ਢੋਲੀ 'ਚ ਦੁੱਧ ਪੈ ਕੇ ਹੁਣ ਵਗ ਜਾ ਕਰੂਗਾ। ਆਪਾਂ ਦੋ ਢੋਲੀਆਂ 'ਚ ਚੱਕਦੇ, ਦੋ ਢੋਲੀਆਂ ਚੱਕਣੀਆਂ ਔਖੀਆਂ ਸੀਗੀਆਂ, ਹੁਣ ਇੱਕ ਢੋਲੀ ਵਧੀਆ ਪੈ ਜਾਂਦੀ ਆ। ਚਲੋ ਜੀ, ਢੋਲੀ ਆਪਾਂ ਨੇ ਪਾਤਾ ਦੁੱਧ ਨਵੀਂ ਢੋਲੀ 'ਚ ਲਿਆ ਕੇ, ਤੇ ਇੱਧਰ ਆਪਾਂ ਗੁੰਨਿਆ ਪਿਆ ਆਟਾ। ਹੁਣ ਆਪਾਂ ਧਾਰਾਂ ਦਾ ਕੰਮ ਨਿਬੜ ਗਿਆ, ਪੱਲੀਆਂ ਛੱਡਤੀਆਂ ਆਪਾਂ, ਅੱਧੀਆਂ ਕੁ ਪੱਲੀਆਂ ਛੱਡ ਦਿੰਦੇ ਜੇ ਠੰਡ ਹੋ ਗਈ ਨਾ, ਮੀਂਹ ਪੈਣ ਕਰਕੇ ਬੱਦਲਵਾਈ ਹੋ ਰਹੀ ਆ। ਤੇ ਹੁਣ ਆਪਾਂ ਲਾਉਣੇ ਆ ਜੀ ਰੋਟੀ। ਲਓ, ਦੁੱਧ ਆਪਾਂ ਪਾ ਦੇ, ਹੁਣ ਦੁੱਧ ਪਾ ਕੇ ਆਉਂਦੇ ਨੇ ਡੈਰੀ 'ਚ। ਢੋਲੀ ਤਾਂ ਆਪਾਂ ਨੇ ਲੈ ਆਂਦੀ, ਹੁਣ ਮੂਹਰੇ ਖੜਾਉਣ ਦਾ ਇਹਨੂੰ ਔਖਾ ਗਾ, ਵੱਡੀ ਇਹਨਾਂ ਵਿੱਚ ਸੈੱਟ ਨਹੀਂ। ਫਿਰ ਇਹਦੀ ਮੈਂ ਲਾ ਦਾਂਗੇ ਨਾ ਟੋਕਰੀ ਦੀ। ਵੱਡੀ ਢੋਲੀ ਨਾ ਟਿਕਦੀ ਘੱਟ ਆਪਣੀ ਸਕੂਟਰੀ ਤੇ, ਉਹਦੀ ਮੂਹਰੋਂ ਆਪਾਂ ਟੋਕਰੀ ਲਾ ਦਾਂਗੇ। ਤੇ ਉਹ ਛੋਟੀਆਂ ਸੀਗੀਆਂ ਢੋਲੀਆਂ, ਉਹ ਟਿਕ ਜਾਂਦੀ ਸੀਗੀ ਦੋਨੇ ਸਾਈਡ ਤੇ, ਇੱਕ ਉਧਰ ਇੱਕ ਉਧਰ। ਇਹ ਆਪਣੀ ਨਾ ਵੱਡੀ ਢੋਲੀ ਕਰਕੇ ਟਿਕਦੀ ਨਹੀਂ ਹੈਗੀ। ਤੇ ਚਲੋ ਜੀ, ਆਪਾਂ ਰੋਟੀ ਰੂਟੀ ਬਣਾ ਲਈਏ। ਬੱਦਲ ਨਾ ਜਿਵੇਂ ਮੀਂਹ ਵਾਲਾ ਮੌਸਮ ਹੋ ਗਿਆ, ਮੀਂਹ ਦੱਸਿਆ ਹੋਇਆ 2 ਦਿਨ, ਤੇ ਪੂਰਾ ਬੱਦਲ ਹੋ ਗਿਆ, ਹੁਣ ਠੰਡ ਹੋ ਗਈ। ਮੀਂਹ ਪੈ ਕੇ, ਜਿਹੜਾ ਪਹਿਲਾਂ ਮੀਂਹ ਪਿਆ ਨਾ, ਉਹਦੇ ਨਾਲ ਵੀ ਠੰਡ ਹੋ ਗਈ ਵਧੀਆ। ਇੰਨੀ ਗਰਮੀ ਹੋ ਗਈ ਸੀਗੀ ਬਹੁਤ ਜ਼ਿਆਦਾ। ਹੁਣ ਵੀ ਅੱਜ ਨਾਲ ਤਾਂ ਬੱਦਲਵਾਈ ਨਾਲੇ ਗਰਮੈਸ਼ ਸੀਗੀ ਜੀ, ਕਿ ਧੁੱਪ ਨਹੀਂ ਸੀਗੀ ਇੰਨੀ, ਧੁੱਪ ਫਿਰ ਵੀ ਬੱਦਲਾਂ ਦੀ ਗਰਮੈਸ਼ ਸੀਗੀ। ਤੇ ਮੀਂਹ ਆਉਣ ਦੀ ਸੰਭਾਵਨਾ ਹੋਈ ਪਈ ਆ। ਆਪਾਂ ਲਾ ਦਈਏ ਕੱਪੜੇ ਤਾਰ ਤੋਂ, ਆਪਾਂ ਨਾਲੇ ਲਾ ਦਈਏ ਜੀ ਰੋਟੀ। ਤੇ ਚਲੋ ਟਾਈਮ ਨਾਲ ਨਿਬੇੜਦੇ ਆਪਾਂ ਕੰਮ। ਚਲੋ ਜੀ, ਅੱਜ ਦੀ ਵੀਡੀਓ the and ਇੱਥੇ ਹੀ ਕਰਦੇ ਹਾਂ, ਮਿਲਦੇ ਹਾਂ ਨੈਕਸਟ ਬਲੌਗ ਨਾਲ, ਤਦ ਤੱਕ ਲਈ ਸਤਿ ਸ੍ਰੀ ਅਕਾਲ।